ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸੱਚੇ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਰੂਪ ਗੁਰਮਤਿ ਗਿਆਨ ਬਖਸ਼ਣਹਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਜੇ ਹੋਏ ਦਰਬਾਰ ਦੇ ਅੰਦਰ ਅਦਬ ਸਹਿਤ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜੀ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਗੁਰਮਤਿ ਦੀਵਾਨ ਚੱਲ ਰਹੇ ਹਨ। ਆਪ ਜੀਆਂ ਨੂੰ ਲਾਹੇ ਲੈਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅੰਮ੍ਰਿਤਮਈ ਗੁਰਬਾਣੀ ਦਾ ਸ਼ਬਦ ਕੀਰਤਨ ਆਪ ਜੀਆਂ ਨੇ ਸਰਵਣ ਕੀਤਾ। ਉਪਰੰਤ ਪਾਤਸ਼ਾਹ ਦੇ ਹਜ਼ੂਰ ਅਰਦਾਸ ਬੇਨਤੀ 'ਚ ਸ਼ਮੂਲੀਅਤ ਹੋਈ। ਸੱਚੇ ਪਾਤਸ਼ਾਹ ਨੇ ਮੁੱਖ ਵਾਕ ਬਖਸ਼ਿਆ। ਮਾਣਯੋਗ ਗਿਆਨੀ ਜੀ ਨੇ ਆਵਾਜ਼ਾਂ ਲੈ ਕੇ ਆਪ ਜੀਆਂ ਨੂੰ ਸੁਣਾਇਆ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਬਣੇ ਹੋਏ ਨਿਤਨੇਮ ਦੇ ਅਨੁਸਾਰ ਆਪਾਂ ਯਤਨ ਕਰਾਂਗੇ। ਇਹ ਜੋ ਪਾਵਨ ਮੁੱਖ ਵਾਕ ਗੁਰੂ ਦੇਵ ਜੀਆਂ ਦਾ ਹੈ, ਇਸ ਦੀ ਵਿਚਾਰ ਆਪਾਂ ਆਪਸ ਦੇ ਵਿੱਚ ਸਾਂਝੀ ਕਰ ਸਕੀਏ। ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਸਤਾਸੀ ਅਤੇ ਅਠਾਸੀ ਦੇ ਉੱਪਰ ਦਰਜ ਹੈ। ਚਾਰ ਇਸ ਦੇ ਪਦੇ ਹਨ, ਇੱਕ ਇੱਕ ਪਦੇ ਦੀਆਂ ਛੇ ਛੇ ਤੁਕਾਂ ਹਨ। ਸਿਰਲੇਖ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ, ਧਨਾਸਰੀ ਮਹਲਾ ਪਹਿਲਾ ਸ਼ੰਤ। ਧਨਾਸਰੀ ਇਸ ਰਾਗ ਦਾ ਨਾਮ ਹੈ ਪਿਆਰਿਓ। ਮਹਲਾ ਪਹਿਲਾ ਦਾ ਮਤਲਬ ਹੈ ਇਹ ਸ਼ਬਦ ਗੁਰੂ ਨਾਨਕ ਜੀ ਦਾ ਹੈ। ਛੰਤ ਕਾਵਿ ਦੀ ਇੱਕ ਵੰਨਗੀ ਦਾ ਨਾਮ ਹੈ। ਜਿਵੇਂ ਪਦੇ ਹੁੰਦੇ ਆ ਨਾ, ਦੋ ਪਦਾ, ਤੇ ਪਦਾ, ਚੌਪਦਾ, ਪੰਜ ਪਦਾ, ਅਸ਼ਟਪਦੀ, ਇਸੇ ਤਰ੍ਹਾਂ ਸ਼ਲੋਕ ਹੁੰਦੇ, ਦੋਹਰੇ ਹੁੰਦੇ, ਪੌੜੀਆਂ ਹੁੰਦੀਆਂ। ਇੱਦਾਂ ਹੀ ਕਾਵਿ ਦੀ ਇੱਕ ਵੰਨਗੀ ਹੁੰਦੀ ਛੰਤ। ਸੋ ਅੱਜ ਦਾ ਇਹ ਪਾਵਨ ਸ਼ਬਦ ਛੰਤ ਰੂਪ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਪਾਤਸ਼ਾਹ ਨੇ ਮੰਗਲ ਕੀਤਾ ਤੇ ਮੰਗਲ ਦੀ ਰਾਹੀਂ ਸਾਨੂੰ ਸੋਝੀ ਦਿੱਤੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਈਸ਼ਵਰ, ਕਰਤਾਰ, ਸਿਰਜਣਹਾਰ, ਰਚਨਹਾਰ, ਜੋ ਵੀ ਸ਼ਬਦ ਆਪਾਂ ਵਰਤ ਲਈਏ, ਸਾਰੇ ਬ੍ਰਹਿਮੰਡ ਦੀ ਜੋ ਰਚਨਹਾਰ ਸ਼ਕਤੀ ਹੈ ਇੱਕੋ ਹੀ ਹੈ, ਜਿਹਨੂੰ ਅਸੀਂ ਵਾਹਿਗੁਰੂ ਆਖਦੇ ਹਾਂ, ਪਰਮਾਤਮਾ ਆਖਦੇ ਹਾਂ, ਭਗਵਾਨ ਆਖਦੇ ਹਾਂ, ਰੱਬ ਕਹਿ ਦਿੰਦੇ ਹਾਂ। ਵੱਖ-ਵੱਖ ਨਾਮ ਉਹਦੇ ਲਈ ਵਰਤ ਲਏ ਜਾਂਦੇ ਆ, ਇੱਕੋ ਹੀ ਹੈ।
ਤੇ ਉਹੀ ਆਪਣੀ ਸਾਰੀ ਕਾਇਨਾਤ ਦੇ ਅੰਦਰ ਵਿਆਪਕ ਹੈ ਤੇ ਉਹ ਕਦੀ ਵੀ ਖਤਮ ਹੋਣ ਵਾਲਾ ਨਹੀਂ ਹੈ। ਸਤ ਰੂਪ ਹੈ, ਮਤਲਬ ਅਡੋਲ ਰਹਿਣ ਵਾਲਾ। ਗੁਰ ਪ੍ਰਸਾਦ, ਗੁਰ ਦਾ ਅਰਥ ਹੁੰਦਾ ਪਿਆਰਿਓ ਚਾਨਣ ਦੇਣ ਵਾਲਾ, ਸਮਝ ਦੇਣ ਵਾਲਾ। ਗਿਆਨ ਰੂਪ ਹੈ ਤੇ ਸਾਨੂੰ ਸੋਝੀ, ਸਭ ਤੋਂ ਪਹਿਲੀ ਸੋਝੀ ਕਰਤਾਰ ਆਪ ਹੀ ਦਿੰਦਾ ਹੈ। ਪ੍ਰਸਾਦ ਦਾ ਅਰਥ ਹੁੰਦਾ ਕਿਰਪਾ ਕਰਨੀ। ਸਾਡੇ ਉੱਪਰ ਕਿਰਪਾ ਵੀ ਉਹ ਆਪ ਕਰਦਾ ਹੈ, ਰਹਿਮਤ ਵੀ ਉਹਨੇ ਆਪ ਹੀ ਕਰਨੀ ਹੈ। ਅੱਗੇ ਸ਼ਬਦ ਸ਼ੁਰੂ ਹੋ ਰਿਹਾ ਪਿਆਰਿਓ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਨਾਵਣ ਜਾਉ, ਮਹਾਰਾਜ ਬਖਸ਼ਿਸ਼ ਕਰਦੇ ਐ, ਕਹਿੰਦੇ ਤੀਰਥਾਂ ਦੇ ਉੱਪਰ ਨਹਾਉਣ ਲਈ ਲੋਕੀ ਜਾਂਦੇ ਹਨ। ਹਰ ਇੱਕ ਦੀ ਭਾਵਨਾ ਆਪੋ ਆਪਣੀ ਹੁੰਦੀ ਤੀਰਥ ਦੇ ਪ੍ਰਤੀ। ਕੋਈ ਸਮਝਦਾ ਹੈ ਕਿ ਤੀਰਥ ਉੱਪਰ ਨਹਾ ਕੇ ਮੇਰਾ ਦੁੱਖ ਘੱਟ ਹੋ ਜਾਏਗਾ, ਕੋਈ ਇੰਜ ਸਮਝਦਾ ਹੈ ਕਿ ਤੀਰਥ ਉੱਪਰ ਨਹਾਉਣ ਦੇ ਨਾਲ ਮੈਨੂੰ ਮੁਕਤੀ ਮਿਲ ਜਾਏਗੀ। ਤੀਰਥ ਇਸ਼ਨਾਨ ਦੇ ਨਾਲ ਵੱਖ-ਵੱਖ ਪ੍ਰਕਾਰ ਦੀਆਂ ਭਾਵਨਾਵਾਂ ਮਨੁੱਖ ਦੀਆਂ ਜੁੜੀਆਂ ਹੋਈਆਂ ਹਨ ਤੇ ਆਪਣੀਆਂ ਇਹਨਾਂ ਭਾਵਨਾਵਾਂ ਦੀ ਪੂਰਤੀ ਦੇ ਲਈ ਸਮੇਂ-ਸਮੇਂ ਦੇ ਉੱਪਰ ਤੀਰਥਾਂ ਦੇ ਉੱਪਰ ਜਾਇਆ ਕਰਦਾ ਹੈ। ਗੁਰੂ ਸਾਹਿਬ ਨੇ ਜੋ ਸਾਨੂੰ ਵਿਚਾਰਧਾਰਾ ਬਖਸ਼ੀ ਉਹ ਬਿਲਕੁਲ ਨਵੀਂ ਨਵੇਕਲੀ ਹੈ। ਸਤਿਗੁਰ ਨੇ ਜੇ ਤੀਰਥ ਦੀ ਗੱਲ ਕੀਤੀ ਤੇ ਪਾਤਸ਼ਾਹ ਨੇ ਇਹ ਵੀ ਸਮਝਾਉਣਾ ਕੀਤਾ, ਪਿਆਰਿਓ ਜੇ ਅਸੀਂ ਤੀਰਥ ਉੱਪਰ ਨਹਾਉਣ ਦੀ ਗੱਲ ਕਰਾਂਗੇ ਤੇ ਤੁਸੀਂ ਤੀਰਥ ਵੀ ਸਾਡੇ ਤੋਂ ਹੀ ਪੁੱਛਣਾ ਤੀਰਥ ਕਿਹੜਾ ਹੈ, ਕਿਉਂਕਿ ਜਪ ਬਾਣੀ ਦਾ ਪਾਠ ਆਪ ਜੀ ਕਰਦੇ ਹਨ। ਗੁਰੂ ਨਾਨਕ ਉੱਥੇ ਕਿਰਪਾ ਕਰਦੇ ਆ, ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੀ, ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੈ ਲਈ। ਫਿਰ ਇਸੇ ਬਾਣੀ ਅੰਦਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ। ਫਿਰ ਇਸੇ ਪਾਠ ਦੇ ਅੰਦਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਤ ਸੁਹਾਣ ਸਦਾ ਮਨ ਚਾਓ ਅੰਤਰਗਤ ਤੀਰਥ ਮਲ ਨਾਓ। ਸੋ ਇਹ ਸ਼ਬਦ ਗੁਰੂ ਸਾਹਿਬ ਨੇ ਬੜੀ ਦਫਾ ਰਿਪੀਟ ਕੀਤਾ। ਜਿਹੜੇ ਪ੍ਰਚਲਿਤ ਤੀਰਥ ਦੇ ਭਾਵ ਸੀ ਉਹਨਾਂ ਦੀ ਗੱਲ ਵੀ ਸਤਿਗੁਰ ਨੇ ਹਜ਼ੂਰ ਮਹਾਰਾਜ ਨੇ ਕੀਤੀ ਤੇ ਨਾਲ ਹੀ ਨਾਲ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਸਮਝਾਉਣਾ ਕੀਤਾ ਕਿ ਸੱਚਾ ਤੀਰਥ ਵਾਹਿਗੁਰੂ ਦਾ ਨਾਮ ਹੈ ਪਿਆਰਿਓ, ਰੱਬ ਆਪ ਹੀ ਤੀਰਥ ਹੈ। ਤੇ ਗੁਰੂ ਸਾਹਿਬ ਦੇ ਪਾਵਨ ਸ਼ਬਦ ਦੇ ਅੰਦਰੋਂ, ਗੁਰਬਾਣੀ ਦੇ ਅੰਦਰੋਂ ਜੋ ਸਾਨੂੰ ਸੱਚੇ ਪਰਮੇਸ਼ਰ ਦੀ ਸੋਝੀ ਦਾ ਉਪਦੇਸ਼ ਦਿੱਤਾ ਗਿਆ, ਇਹ ਉਪਦੇਸ਼ ਵੀ ਤੀਰਥ ਹੈ। ਇਸ ਲਈ ਗੁਰੂਦੇਵ ਜੀ ਅੱਜ ਦੇ ਸ਼ਬਦ ਅੰਦਰੋਂ ਕਥਨ ਕਰਦੇ ਹਨ, ਤੀਰਥ ਨਾਵਣ ਜਾਉ, ਤੀਰਥ ਉੱਪਰ ਨਹਾਉਣ ਜਾਂਦਾ ਹਾਂ। ਤੀਰਥ ਨਾਮ ਹੈ, ਪਰ ਮੇਰਾ ਤੀਰਥ ਹੈ ਪਰਮੇਸ਼ਰ ਦਾ ਨਾਮ, ਵਾਹਿਗੁਰੂ ਦਾ ਨਾਮ। ਤੇ ਉਸ ਤੀਰਥ ਉੱਪਰ ਨਹਾਉਣ ਦੇ ਲਈ ਸਰੀਰ ਨਹੀਂ ਜਾਂਦਾ, ਸੁਰਤ ਜਾਂਦੀ ਹੈ, ਸੁਰਤ ਨੇ ਜਾਣਾ। ਹੁਣ ਸੁਰਤ ਵੀ ਸਾਡੀ ਅੰਦਰ ਹੈ ਤੇ ਨਾਮ ਵੀ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ। ਇਹ ਤੀਰਥ ਦਾ ਟਿਕਾਣਾ ਵੀ ਅੰਦਰ ਹੈ ਸਾਧ ਸੰਗਤ। ਤੇ ਚੇਤਾ ਰੱਖਣਾ, ਜਿਹਨੇ ਤੀਰਥ ਦੀ ਯਾਤਰਾ ਲਈ ਜਾਣਾ ਉਹ ਸੁਰਤ ਵੀ ਅੰਦਰ ਹੈ। ਅੰਦਰੋਂ ਹੀ ਤੀਰਥ ਦੀ ਯਾਤਰਾ ਹੋਏਗੀ, ਅੰਦਰੋਂ ਹੀ ਯਾਤਰਾ ਹੋਏਗੀ। ਮਹਾਰਾਜ ਕਹਿੰਦੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਤਿਗੁਰ ਦੇ ਸ਼ਬਦ ਦੀ ਵਿਚਾਰ ਕਰਨੀ, ਵਿਚਾਰ ਕਿਹਨੇ ਕਰਨੀ ਹੈ ਪਿਆਰਿਓ? ਉਹ ਵੀ ਸਾਡੀ ਸੁਰਤ ਨੇ ਕਰਨੀ ਹੈ ਕਿ ਗੁਰੂ ਜੀ ਆਪਣੇ ਸ਼ਬਦ ਅੰਦਰੋਂ ਸਾਨੂੰ ਸੋਝੀ ਕੀ ਦੇ ਰਹੇ ਨੇ। ਇਹ ਵਿਚਾਰ ਸਾਡਾ ਅੰਤਰ ਆਤਮਾ ਕਰੇਗਾ। ਤੇ ਜਿਹੜੀ ਇਹ ਵਿਚਾਰ ਹੋ ਰਹੀ ਹੈ ਨਾ, ਵਿਚਾਰ ਦਾ ਝਰਨਾ ਵਗ ਰਿਹਾ ਹੈ, ਇਹ ਤੀਰਥ ਹੈ। ਇਹ ਸ਼ਬਦ ਵਿਚਾਰ ਇੱਕ ਜਲ ਹੈ ਜਿਹਦੇ 'ਚ ਸਾਡੀ ਸੁਰਤ ਨੇ ਇਸ਼ਨਾਨ ਕਰਨਾ ਹੈ। ਮਹਾਰਾਜ ਕਹਿੰਦੇ ਅੰਤਰ ਗਿਆਨ ਹੈ। ਜਦੋਂ ਅੰਦਰ ਗਿਆਨ ਦਾ ਚਸ਼ਮਾ ਵਗ ਤੁਰਦਾ ਨਾ, ਗੁਰੂ ਦੇ ਉਪਦੇਸ਼ ਦਾ, ਗੁਰੂ ਜੀ ਦੀ ਸਿੱਖਿਆ ਦਾ, ਇਹਨੂੰ ਤੀਰਥ ਕਿਹਾ ਗਿਆ। ਤੇ ਇਸ ਤੀਰਥ ਉੱਪਰ ਅਸੀਂ ਆਪਣੇ ਮਨ, ਆਪਣੀ ਸੁਰਤ ਇਹਦਾ ਇਸ਼ਨਾਨ ਕਰਵਾਉਣਾ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਂ ਹਰਾ। ਗੁਰ ਗਿਆਨ, ਗੁਰੂ ਜੀ ਦਾ ਬਖਸ਼ਿਆ ਹੋਇਆ ਗਿਆਨ, ਸਾਚਾ ਥਾਨ ਤੀਰਥ, ਇਹ ਸੱਚਾ ਤੀਰਥ ਸਥਾਨ ਹੈ ਪਿਆਰਿਓ। ਦਸ ਪੁਰਬ ਸਨਾਤਨ ਮਤ ਦੇ ਅੰਦਰ ਨਾ ਸਾਧ ਸੰਗਤ ਦਸ ਦਿਨਾਂ ਨੂੰ ਉੱਤਮ ਮੰਨਿਆ ਜਾਂਦਾ ਹੈ। ਦਸ ਦਿਨਾਂ ਨੂੰ ਸੂਰਜ ਗ੍ਰਹਿਣ, ਚੰਦਰ ਗ੍ਰਹਿਣ, ਤੇ ਫਿਰ ਕੁਝ ਉਹਨਾਂ ਨੇ ਮੱਸਿਆਂ ਲਈਆਂ, ਕੁਝ ਪੂਰਨਮਾਸ਼ੀਆਂ ਲਈਆਂ, ਕੁਝ ਇਕਾਦਸ਼ੀਆਂ, ਇੰਜ ਕਰਕੇ ਇੱਕ ਸਾਲ ਦੇ ਅੰਦਰ ਦਸ ਪਵਿੱਤਰ ਦਿਨ ਮੰਨੇ ਸਨਾਤਨ ਦੇ। ਗੁਰਮਤਿ ਦੀ ਮੈਂ ਗੱਲ ਨਹੀਂ ਕਰ ਰਿਹਾ, ਸਨਾਤਨ ਦੀ। ਜਦੋਂ ਗੁਰਮਤਿ ਦੀ ਗੱਲ ਆਉਂਦੀ ਤਾਂ ਸਤਿਗੁਰ ਜੀ ਸਾਨੂੰ ਦੱਸਦੇ ਹਨ, ਸ਼ਹੁ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨੌ ਨਿਧ ਪਾਈ। ਗੁਰਮਤਿ ਅੰਦਰ ਉਸੇ ਦਿਨ ਨੂੰ ਪ੍ਰਵਾਨ ਕੀਤਾ ਗਿਆ ਜਦੋਂ ਸਾਡੀ ਸੁਰਤ ਪਰਮੇਸ਼ਰ ਨਾਲ ਜੁੜਦੀ ਹੈ। ਤੇ ਜਦੋਂ ਅਸੀਂ ਵਾਹਿਗੁਰੂ ਨਾਲੋਂ ਟੁੱਟ ਜਾਂਦੇ ਹਾਂ, ਸਾਡੇ ਉਸ ਸਮੇਂ ਨੂੰ ਅਕਾਰਥ ਗਿਣਿਆ ਗਿਆ ਹੈ, ਬੇਕਾਰ ਗਿਣਿਆ ਗਿਆ ਹੈ। ਇਸ ਲਈ ਮਹਾਰਾਜ ਨੇ ਕਿਹਾ, ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਖਰੇ। ਮਹਾਰਾਜ ਕਹਿੰਦੇ ਉਹ ਮਹੀਨਾ, ਉਹ ਦਿਨ, ਉਹ ਪਲ, ਉਹ ਮਹੂਰਤ ਸਭ ਸਮੇਂ ਚੰਗੇ ਹਨ ਜਦੋਂ ਮਨੁੱਖ ਦੀ ਸੁਰਤ ਪਰਮੇਸ਼ਰ ਨਾਲ ਜੁੜਦੀ ਹੈ। ਜਦੋਂ ਅਸੀਂ ਉਸ ਨਾਲੋਂ ਟੁੱਟ ਜਾਂਦੇ ਹਾਂ, ਫਿਰ ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਈ ਘਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਫਿਰ ਬਾਹਰਲੇ ਸਾਧਨ ਅਸੀਂ ਜਿੰਨੇ ਵੀ ਜੁਟਾ ਲਈਏ, ਦਿਨ ਕਿਹੜਾ ਵੀ ਹੋਵੇ, ਮਹੂਰਤ ਪਲ ਮੌਸਮ ਕਿਹੋ ਜਿਹਾ ਵੀ ਕਿਉਂ ਨਾ ਹੋਵੇ, ਜੇ ਟੁੱਟੇ ਹੋਏ ਹਨ ਤੇ ਸਾਡਾ ਅੰਦਰ ਜਿਹੜਾ ਹੈ ਉਹ ਕਿਹੋ ਜਿਹਾ ਹੋਏਗਾ ਜੀ? ਮਹਾਰਾਜ ਕਹਿੰਦੇ ਭੱਠ ਨਗਰ ਸੇ ਗ੍ਰਾਮ, ਉਹ ਤੇ ਤਪਦੇ ਭੱਠੇ ਵਾਂਗ ਹੋਏਗਾ ਪਿਆਰਿਓ ਸਾਡਾ ਅੰਦਰ ਜਦੋਂ ਟੁੱਟ ਗਿਆ ਪਰਮੇਸ਼ਰ ਨਾਲੋਂ। ਇਸ ਲਈ ਗੁਰੂਦੇਵ ਕਹਿਣ ਲੱਗੇ ਦਸ ਪੁਰਬ ਸਦਾ ਦਸਾਂਹਰਾ। ਸਨਾਤਨ ਨੇ ਸਾਲ ਵਿੱਚ ਦਸ ਦਿਨ ਮੰਨੇ ਸੀ ਤੇ ਉਹਨਾਂ ਦਸ ਦਿਨਾਂ ਦੇ ਸਮੇਂ ਤੀਰਥ ਦਾ ਇਸ਼ਨਾਨ ਕਰਨਾ, ਇਹਦਾ ਖਾਸਾ ਮਹੱਤਵ ਦੱਸਿਆ ਸੀ। ਇਸ ਲਈ ਲੋਕੀ ਉਚੇਚੇ ਦਿਨਾਂ ਦੇ ਉੱਪਰ ਤੀਰਥ ਯਾਤਰਾ ਕਰਨ ਲਈ ਜਾਂਦੇ ਸਨ, ਜਾਂਦੇ ਹਨ। ਸਦਾ ਦਸਾਂ ਹਰਾ, ਦਸਾਂ ਹਰਾ ਸ਼ਬਦ ਹੈ, ਇਹਨੂੰ ਆਪਾਂ ਆਮ ਤੌਰ ਤੇ ਦਸਾਹਰਾ ਪੜ੍ਹ ਦਿੰਦੇ ਹਾਂ। ਦਸ ਤੋਂ ਬਣਿਆ ਹੈ ਦਸਾਂ ਤੇ ਨਾਲ ਹਰਾ ਸ਼ਬਦ ਇਹਦੇ ਜੁੜਿਆ। ਹਰਾ ਦਾ ਅਰਥ ਹੈ ਹਰ ਲੈਣਾ। ਸਨਾਤਨ ਨੇ ਜਿੱਥੇ ਦਸ ਦਿਨ ਮੰਨਿਆ ਇੱਕ ਸਾਲ ਦੇ, ਉੱਥੇ ਹੀ ਮਨੁੱਖਾ ਜੀਵਨ ਦੇ ਦਸ ਪਾਪ ਮੰਨਿਆ, ਯਾਨੀ ਜਿਹੜੇ ਪਾਪ ਨੇ ਉਹਨਾਂ ਦੀ ਗਿਣਤੀ ਦਸ ਮੰਨੀ ਆ ਸਨਾਤਨ ਨੇ। ਸਨਾਤਨ ਧਰਮ ਦੱਸਦਾ ਵੀ ਦਸ ਪਾਪ ਹਨ, ਵਚਨ ਕਰਕੇ ਮੁੱਕਰ ਜਾਣਾ, ਤੁਸੀਂ ਕਿਸੇ ਨਾਲ ਇਕਰਾਰ ਕਰ ਲਿਆ ਕਿ ਅਸੀਂ ਇੰਝ ਕਰਾਂਗੇ ਤੇ ਮੁੜ ਕੇ ਆਪਣੇ ਵਚਨ ਤੋਂ ਫਿਰ ਜਾਓ, ਉਹਨੂੰ ਪਾਪ ਮੰਨਦੇ ਆ। ਚੋਰੀ ਕਰ ਲੈਣੀ, ਇਹਨੂੰ ਪਾਪ ਮੰਨਦੇ ਆ। ਇੰਝ ਕਰਕੇ ਉਹਨਾਂ ਨੇ ਦਸ ਪਾਪ ਮੰਨੇ ਆ ਤੇ ਉਹਨਾਂ ਨੇ ਦਸ ਪਾਪਾਂ ਦੀ ਸੂਚੀ ਬਣਾ ਕੇ ਇਹ ਦੱਸਿਆ ਬਈ ਕਿਸੇ ਵੀ ਵਿਅਕਤੀ ਤੋਂ ਇਹ ਦਸ ਪਾਪ ਜਾਂ ਦਸਾਂ ਚੋਂ ਕੋਈ ਪਾਪ ਹੋਇਆ, ਉਹ ਉਚੇਚੇ ਦਿਨ ਤੀਰਥ ਉੱਪਰ ਜਾ ਕੇ ਨਹਾ ਲਓ ਤੇ ਉਹਦੇ ਦਸੇ ਪਾਪ ਜਿਹੜੇ ਹਨ ਉਹ ਧੋਤੇ ਜਾਣਗੇ। ਪਰ ਗੁਰੂਦੇਵ ਜੀ ਮਹਾਰਾਜ ਇਸ ਖਿਆਲ ਨਾਲ ਸਹਿਮਤੀ ਨਹੀਂ ਰੱਖਦੇ। ਗੁਰੂ ਸਾਹਿਬ ਕਹਿੰਦੇ ਹਨ ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਂ ਹਰਾ। ਗੁਰੂ ਦਾ ਜੋ ਗਿਆਨ ਹੈ ਨਾ ਪਿਆਰਿਓ, ਅਸਲ ਵਿੱਚ ਉਹ ਮਨੁੱਖ ਦੇ ਅੰਦਰ ਦੇ ਬੁਰੇ ਖਿਆਲ ਤੇ ਐਬ ਇਹਨਾਂ ਨੂੰ ਨਾਸ਼ ਕਰਨ ਦੇ ਸਮਰੱਥ ਆ, ਇਹਨਾਂ ਨੂੰ ਖਤਮ ਕਰਨ ਦੇ ਸਮਰੱਥ, ਖਤਮ ਕਰਨ ਦੇ ਯੋਗ ਹੈ। ਇਸ ਲਈ ਸਾਨੂੰ ਗੁਰੂ ਸਾਹਿਬ ਦੇ ਉੱਤਮ ਸ਼ਬਦ ਦੀ ਉੱਤਮ ਸਿੱਖਿਆ ਦੇ ਨਾਲ ਜੁੜਨਾ ਚਾਹੀਦਾ ਹੈ। ਜਦੋਂ ਸਤਿਗੁਰ ਜੀ ਦਾ ਸ਼ਬਦ ਸਾਡੇ ਅੰਦਰ ਟਿਕਦਾ ਹੈ, ਅੰਦਰ ਭਾਵੇਂ ਇੱਕ ਬੁਰਾਈ ਹੋਵੇ, ਭਾਵੇਂ ਦਸ ਹੋਣ ਤੇ ਭਾਵੇਂ ਹੋਣ ਪੰਜਾਹ, ਉਹ ਸਾਰੀਆਂ ਦੀਆਂ ਸਾਰੀਆਂ ਸ਼ਬਦ ਦੇ ਨਾਲ ਧੋਤਿਆਂ ਉਤਰ ਜਾਣੀਆਂ ਹਨ। ਕਿਹਾ ਗਿਆ ਨਾ ਬਾਣੀ ਅੰਦਰ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਪਰਮੇਸ਼ਰ ਦੇ ਨਾਮ ਨਾਲ, ਜਾਣੀ ਗੁਰੂ ਦੇ ਗਿਆਨ, ਗੁਰੂ ਸਾਹਿਬ ਦੇ ਸ਼ਬਦ ਦੇ ਨਾਲ ਉਹ ਨਹੀਂ ਧੋਤਾ ਜਾਣਾ ਹੈ। ਹੁਣ ਇਸੇ ਤੁਕ ਦੇ ਅੰਦਰ ਪਿਆਰਿਓ ਆਪ ਜੀ ਦਰਸ਼ਨ ਕਰੋ। ਪਹਿਲੀ ਤੁਕ 'ਚ ਮਹਾਰਾਜ ਨੇ ਕਿਹਾ ਤੀਰਥ ਨਾਮ ਹੈ, ਹੈ ਨਾ, ਨਾਮ ਨੂੰ ਤੀਰਥ। ਦੂਜੀ ਤੁਕ ਦੇ ਅੰਦਰ ਕਿਹਾ ਮਹਾਰਾਜ ਨੇ ਤੀਰਥ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਨੂੰ ਤੀਰਥ ਕਿਹਾ। ਤੀਜੀ ਤੁਕ ਅੰਦਰ ਮਹਾਰਾਜ ਨੇ ਕਿਹਾ ਗੁਰ ਗਿਆਨ ਸਾਚਾ ਥਾਨ ਤੀਰਥ, ਗੁਰੂ ਦਾ ਗਿਆਨ ਤੀਰਥ ਹੈ। ਜਾਣੀ ਤਿੰਨ ਚੀਜ਼ਾਂ ਲਈ ਇੱਕੋ ਸ਼ਬਦ ਵਰਤਿਆ, ਨਾਮ, ਸ਼ਬਦ, ਗੁਰ ਗਿਆਨ। ਤੇ ਇਹਦਾ ਮਤਲਬ ਇਹ ਹੁੰਦਾ ਪਿਆਰਿਓ ਕਿ ਨਾਮ ਵੀ ਤੀਰਥ ਹੈ, ਸ਼ਬਦ ਵੀ ਤੀਰਥ ਹੈ, ਗੁਰੂ ਦਾ ਗਿਆਨ ਵੀ ਤੀਰਥ ਹੈ। ਮਾਇਨਾ ਇਹ ਹੋਇਆ ਕਿ ਤਿੰਨੋਂ ਚੀਜ਼ਾਂ ਇੱਕੋ ਹੀ ਨੇ।
ਨਾਮ ਦੀ ਸੋਝੀ ਸਾਨੂੰ ਗੁਰੂ ਦੇ ਗਿਆਨ ਵਿੱਚੋਂ ਮਿਲਦੀ ਹੈ, ਗੁਰੂ ਦਾ ਗਿਆਨ ਸਾਨੂੰ ਸ਼ਬਦ ਵਿੱਚੋਂ ਮਿਲਣਾ ਹੈ। ਇਸ ਲਈ ਸ਼ਬਦ ਨਾਲ ਜੁੜਿਆਂ ਗੁਰੂ ਦੇ ਗਿਆਨ ਨਾਲ ਜੁੜ ਜਾਈਦਾ, ਗੁਰੂ ਦੇ ਗਿਆਨ ਨਾਲ ਜੁੜਿਆਂ ਨਾਮ ਨਾਲ ਜੁੜ ਜਾਈਦਾ ਹੈ। ਸੋ ਸਾਡੇ ਲਈ ਮੁੱਢਲੀ ਗੱਲ ਹੈ ਗੁਰੂ ਦੇ ਸ਼ਬਦ ਨਾਲ ਜੁੜਨਾ, ਗੁਰਬਾਣੀ ਨਾਲ ਜੁੜਨਾ। ਮਹਾਰਾਜ ਕਹਿਣ ਲੱਗੇ, ਹਉ ਨਾਮ ਹਰ ਕਾ ਸਦਾ ਜਾਚਉ, ਮੈਂ ਨਾਮ ਹਰ ਕਾ ਸਦਾ ਜਾਚਉ, ਸਦਾ ਹੀ ਪਰਮੇਸ਼ਰ ਦਾ ਨਾਮ ਮੰਗਦਾ ਹਾਂ। ਦੇਹ ਪ੍ਰਭ ਧਰਣੀ ਧਰਾ, ਧਰਣੀ ਧਰਾ ਦਾ ਅਰਥ ਹੈ ਧਰਤੀ ਦਾ ਆਸਰਾ, ਸਹਾਰਾ। ਹੇ ਧਰਤੀ ਦੇ ਸਹਾਰੇ ਵਾਹਿਗੁਰੂ, ਤੂੰ ਸਾਡੇ ਤੇ ਕਿਰਪਾ ਕਰ, ਤੂੰ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰ। ਮੈਲ ਲਾਗੈ ਸੱਚ ਬਿਨਾ, ਹਉ ਨਾਮ ਹਰ ਕਾ ਸਦਾ ਜਾਚਉ, ਦੇਹ ਪ੍ਰਭ ਧਰਣੀ ਧਰਾ, ਸੰਸਾਰ ਰੋਗੀ ਨਾਮ ਦਾਰੂ। ਸੰਸਾਰ ਤੇ ਸਾਡੀ ਨਜ਼ਰ ਦੇ ਵਿੱਚ ਸਾਡੀ ਜਾਚੇ ਰੋਗੀ ਹੈ, ਰੋਗਾਂ ਨਾਲ ਭਰਿਆ ਪਿਆ ਹੈ। ਰੋਗ ਕਿਹੜੇ ਹਨ ਜੀ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਿਹਨੂੰ ਮਹਾਰਾਜ ਕਹਿੰਦੇ ਨਾ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗ ਕਿਹੜੇ ਹਨ ਪਿਆਰਿਓ? ਇੱਕ ਤਨ ਦੇ ਰੋਗ ਹੁੰਦੇ ਆ, ਇੱਕ ਮਨ ਦੇ ਰੋਗ ਹੁੰਦੇ ਆ। ਤਨ ਦੇ ਰੋਗ ਦੀ ਗੱਲ ਗੁਰਬਾਣੀ ਅੰਦਰ ਹੋਈ, ਪਰ ਬਹੁਤੀ ਜ਼ਿਆਦਾ ਨਹੀਂ ਹੋਈ। ਜ਼ਿਆਦਾ ਗੱਲ ਗੁਰਬਾਣੀ ਅੰਦਰ ਮਨ ਦੇ ਰੋਗ ਦੀ ਹੋਈ। ਮਹਾਰਾਜ ਨੇ ਕਿਹਾ ਨਾ, ਹਉਮੈ ਰੋਗ ਮਾਨੁਖ ਕਉ ਦੀਨਾ, ਕਾਮ ਰੋਗ ਮੈਗਲ ਵਸ ਕੀਨਾ। ਮਹਾਰਾਜ ਨੇ ਇੱਥੇ ਕਿਹਾ ਹਉਮੈ ਰੋਗ, ਹਉਮੈ ਨੂੰ ਕੀ ਕਿਹਾ? ਰੋਗ। ਗੁਰੂ ਸਾਹਿਬ ਕਹਿੰਦੇ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਹਉਮੈ ਨੂੰ ਰੋਗ ਕਿਹਾ ਗਿਆ ਜੀ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨੂੰ ਰੋਗ ਕਿਹਾ ਗਿਆ ਗੁਰਬਾਣੀ ਅੰਦਰ। ਸਰੀਰ ਦੇ ਰੋਗਾਂ ਦੀ ਗੱਲ ਹੋਈ ਪਰ ਬਹੁਤ ਥੋੜ੍ਹੀ ਤੇ ਬਹੁਤ ਘੱਟ, ਮਨ ਦੇ ਰੋਗਾਂ ਦੀ ਗੱਲ ਵੱਧ ਹੋਈ। ਪਰ ਹੈਰਾਨੀ ਉਸ ਵੇਲੇ ਹੁੰਦੀ ਪਿਆਰਿਓ, ਜਦੋਂ ਅਸੀਂ ਗੁਰਦੁਆਰਾ ਸਾਹਿਬ ਨਾਲ ਜੁੜੀ ਵੀਡੀਓ ਅੰਦਰ ਦੇਖਦੇ ਹਾਂ ਤੇ ਗੱਲ ਸਰੀਰ ਦੇ ਰੋਗ ਦੀ ਬਹੁਤ ਹੁੰਦੀ, ਮਨ ਦੇ ਰੋਗ ਦੀ ਬਹੁਤ ਘੱਟ ਹੁੰਦੀ। ਕਿਹਾ ਜਾਂਦਾ ਜੀ ਫਲਾਣਾ ਬੰਦਾ ਇੰਜ ਆਇਆ ਸੀ ਜੀ ਤੇ ਉਹ ਮੱਥਾ ਟੇਕ ਕੇ ਤੇ ਇੰਜ ਤੁਰ ਕੇ ਗਿਆ, ਸਰੀਰ ਦਾ ਰੋਗ ਕੱਟਿਆ ਗਿਆ। ਅੱਜ ਦੇ ਸਮੇਂ ਧਰਮ ਦੇ ਕਰਮ ਉੱਪਰ ਜਿਹੜਾ ਸਾਡਾ ਸਭ ਤੋਂ ਵੱਧ ਜ਼ੋਰ ਲੱਗਿਆ ਹੋਇਆ ਹੈ, ਸਰੀਰ ਦੇ ਰੋਗ ਪ੍ਰਤੀ ਲੱਗਿਆ ਹੋਇਆ ਹੈ ਕਿ ਫਲਾਣੇ ਦਾ ਸਰੀਰ ਦਾ ਰੋਗ ਕੱਟ ਗਿਆ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਖਸ਼ਿਸ਼ ਨੂੰ ਤਨ ਦੇ ਰੋਗ ਦੇ ਨਾਲ ਜੋੜ ਕੇ ਰੱਖ ਦਿੱਤਾ ਹੈ ਪਿਆਰਿਓ। ਮਨ ਦੇ ਰੋਗ ਦੀ ਗੱਲ ਘੱਟ ਹੋ ਰਹੀ ਹੈ। ਇਹੀ ਕਾਰਨ ਹੈ ਕਿ ਅੱਜ ਦੇ ਸਮੇਂ ਮਾਨਸਿਕ ਰੋਗੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਕਿਉਂ? ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਆਪਣੇ ਮਨ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਦੀ ਜੁਗਤ ਭੁੱਲ ਗਏ ਹਾਂ। ਜਦੋਂ ਵੀ ਅਰਦਾਸ ਹੁੰਦੀ, ਮਹਾਰਾਜ ਤਨ ਦਾ ਰੋਗ ਕੱਟ ਦਿਓ।
ਮਹਾਰਾਜ ਸਰੀਰ ਨੂੰ ਤੰਦਰੁਸਤੀ ਦਿਓ। ਮੈਂ ਇਹ ਬੇਨਤੀ ਕਰਦੇ ਹਾਂ ਸਾਧ ਸੰਗਤ ਬਈ ਅਸੀਂ ਜਿੱਥੇ ਆਪਣੇ ਤਨ ਦੀ ਤੰਦਰੁਸਤੀ ਲਈ ਗੁਰੂ ਸਾਹਿਬ ਨੂੰ ਅਰਦਾਸ ਕਰਨੀ, ਉੱਥੇ ਆਪਣੇ ਮਨ ਦੀ ਤੰਦਰੁਸਤੀ ਲਈ ਸਤਿਗੁਰ ਦੇ ਸ਼ਬਦ ਦੀ ਵਿਚਾਰ ਵੀ ਕਰਨੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਤਨ ਦੀ ਤੰਦਰੁਸਤੀ ਲਈ ਗੁਰੂ ਸਾਹਿਬ ਅੱਗੇ ਬੇਨਤੀ ਨਾ ਕਰੋ, ਕਰੋ, ਕਿਉਂਕਿ ਜੇ ਗੁਰੂ ਸਾਹਿਬ ਨੂੰ ਬੇਨਤੀ ਨਹੀਂ ਕਰਾਂਗੇ ਹੋਰ ਆਪਾਂ ਸਮਾਧਾਂ ਤੇ ਤੇ ਜਾਣਾ ਨਹੀਂ, ਨਾ ਆਪਾਂ ਕਬਰਾਂ ਨੂੰ ਮੰਨਣਾ, ਨਾ ਮੂਰਤੀਆਂ ਫੋਟੋਆਂ ਦੀ ਆਪਾਂ ਪੂਜਾ ਕਰਨੀ ਹੈ। ਆਪਾਂ ਤੇ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਇੱਕ ਕਰਤਾ ਪੁਰਖ ਦੇ ਅੱਗੇ ਹੀ ਬੇਨਤੀ ਕਰਨੀ ਹੈ। ਮਹਾਰਾਜ ਨੇ ਬਾਣੀ ਅੰਦਰੋਂ ਸਾਨੂੰ ਦੱਸਿਆ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅੱਗੇ ਅਰਦਾਸ ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਗੁਰੂ ਅੱਗੇ ਬੇਨਤੀ ਕਰਨੀ ਹੈ। ਗੁਰੂ ਅੱਗੇ ਜਿੱਥੇ ਬੇਨਤੀ ਆਪਣੇ ਤਨ ਦੀ ਤਕਲੀਫ ਦੀ ਕਰਦੇ ਹੋ ਪਿਆਰਿਓ, ਉੱਥੇ ਥੋੜ੍ਹਾ ਜਿਹਾ ਯਤਨ ਆਪਾਂ ਕਰਿਆ ਕਰੀਏ। ਜਿਹੜੀ ਮਨ ਦੀ ਤਕਲੀਫ ਹੈ, ਮਨ ਦਾ ਰੋਗ ਹੈ, ਜਿਹਨੂੰ ਮਹਾਰਾਜ ਕਹਿੰਦੇ ਆ ਜੋ ਜੋ ਦੀਸੈ ਸੋ ਸੋ ਰੋਗੀ, ਮਨ ਦੇ ਰੋਗ ਨੂੰ ਕੱਟਣ ਦੇ ਲਈ ਸਤਿਗੁਰ ਦੇ ਅੱਗੇ ਬੇਨਤੀ ਕਰਿਆ ਕਰੀਏ। ਤੇ ਸਤਿਗੁਰ ਅੱਗੇ ਬੇਨਤੀ ਦਾ ਮਾਇਨਾ ਕੀ ਹੈ? ਗੁਰੂ ਸਾਹਿਬ ਦਾ ਸ਼ਬਦ ਪੜ੍ਹਿਆ ਕਰੀਏ, ਪਾਠ ਕਰਿਆ ਕਰੀਏ, ਉਹਦੀ ਵਿਚਾਰ ਕਰਿਆ ਕਰੀਏ, ਤੇ ਸ਼ਬਦ ਦੇ ਅੰਦਰ ਜਿਹੜੀ ਸਿੱਖਿਆ ਹਜ਼ੂਰ ਮਹਾਰਾਜ ਸਾਨੂੰ ਦਿੰਦੇ ਹਨ ਉਹਨੂੰ ਆਪਾਂ ਆਪਣੇ ਜੀਵਨ ਅੰਦਰ ਵਸਾਈਏ, ਅਮਲ ਕਰੀਏ, ਕਮਾਈਏ ਉਸ ਨੂੰ, ਤਾਂ ਜੋ ਮਨ ਦਾ ਰੋਗ ਘੱਟ ਹੋ ਜਾਏ। ਸੋ ਮਹਾਰਾਜ ਕਹਿਣ ਲੱਗੇ, ਮੈਲ ਲਾਗੈ ਸੱਚ ਬਿਨਾ, ਗੁਰਵਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮੱਜਣਾ। ਸੰਸਾਰ ਇਉਂ ਪਿਆਰਿਓ ਰੋਗਾਂ ਨਾਲ ਭਰਿਆ ਪਿਆ, ਤੇ ਇਹਦੀ ਦਵਾਈ ਹੈ ਨਾਮ, ਮਤਲਬ ਸ਼ਬਦ ਵਿਚਾਰ। ਕਿਉਂਕਿ ਪਹਿਲਾਂ ਆਪਾਂ ਸਮਝ ਲਿਆ, ਹੁਣ ਇੱਕ ਤੁਕ ਚ ਕਿਹਾ ਗੁਰੂ ਸਾਹਿਬ ਨੇ ਤੀਰਥ ਨਾਮ ਹੈ, ਦੂਜੀ ਤੁਕ ਚ ਕਿਹਾ ਤੀਰਥ ਸ਼ਬਦ ਵਿਚਾਰ, ਤੀਜੀ ਤੁਕ ਚ ਕਿਹਾ ਗੁਰ ਗਿਆਨ ਤੀਰਥ, ਹਨਾ। ਤੇ ਹੁਣ ਅੱਗੇ ਜਾ ਕੇ ਮਹਾਰਾਜ ਨੇ ਕਹਿ ਦਿੱਤਾ ਨਾਮ ਦਾਰੂ। ਇੱਕ ਥਾਂ ਤੇ ਨਾਮ ਨੂੰ ਤੀਰਥ, ਇੱਕ ਥਾਂ ਤੇ ਨਾਮ ਨੂੰ ਦਾਰੂ। ਤਾਂ ਇਹਦਾ ਮਤਲਬ ਇਹ ਹੋਇਆ ਵੀ ਜੇ ਨਾਮ ਸ਼ਬਦ ਵਿਚਾਰ ਹੈ ਤੇ ਦਾਰੂ ਵੀ ਸ਼ਬਦ ਵਿਚਾਰ ਹੀ ਹੈ ਪਿਆਰਿਓ। ਸੰਸਾਰ ਰੋਗੀ, ਸੰਸਾਰ ਤੇ ਮਨ ਦੇ ਆਤਮਿਕ ਰੋਗਾਂ ਨਾਲ ਭਰਿਆ ਪਿਆ ਹੈ, ਇਹਦੀ ਦਾਰੂ ਹੈ ਸਤਿਗੁਰ ਦਾ ਸ਼ਬਦ। ਜਦੋਂ ਆਪਾਂ ਗੁਰ ਸ਼ਬਦ ਨਾਲ ਜੁੜਦੇ ਹਾਂ ਤਾਂ ਇਹ ਰੋਗ ਸਾਡੇ ਨਿਕਲ ਜਾਂਦੇ ਹਨ। ਮੈਲ ਲਾਗੈ ਸੱਚ ਬਿਨਾ, ਸੱਚ ਤੋਂ ਬਿਨਾ ਮੈਲ ਭਰੀ ਜਾਂਦੀ ਹੈ। ਗੁਰਵਾਕ ਨਿਰਮਲ ਸਦਾ ਚਾਨਣ, ਗੁਰੂ ਜੀ ਦਾ ਵਾਕ ਨਿਰਮਲ ਹੈ, ਮੈਲ ਤੋਂ ਖਾਲੀ ਹੈ, ਚਾਨਣ ਹੀ ਚਾਨਣ ਦੇਣ ਵਾਲਾ ਹੈ। ਇਸ ਲਈ ਨਿਤ ਸਾਚ ਤੀਰਥ ਮੱਜਣਾ। ਪਿਆਰਿਓ, ਨਿੱਤਾ ਪ੍ਰਤੀ ਆਪਾਂ ਸੱਚ ਦੇ ਤੀਰਥ ਉੱਪਰ ਮੱਜਣ, ਨਹਾਉਣ, ਇਸ਼ਨਾਨ ਕਰ ਕਰਨਾ ਕਰਿਆ ਕਰੀਏ। ਅੱਗੋਂ ਕਹਿਣ ਲੱਗੇ, ਸਾਚ ਨਾ ਲਾਗੈ ਮੈਲ ਕਿਆ ਮਲ ਧੋਈਐ। ਪਿਆਰਿਓ, ਪਰਮੇਸ਼ਰ ਦੇ ਸੱਚੇ ਨਾਮ ਨੂੰ, ਭਾਵ ਗੁਰੂ ਸਾਹਿਬ ਦੇ ਸ਼ਬਦ ਨੂੰ ਕਿਸੇ ਪ੍ਰਕਾਰ ਦੀ ਮੈਲ ਨਹੀਂ ਲੱਗਦੀ। ਤਾਂ ਜਿਹੜਾ ਕੋਈ ਗੁਰਮੁਖ ਪਿਆਰਾ ਸ਼ਬਦ ਨਾਲ ਜੁੜਿਆ ਹੋਇਆ ਹੈ, ਸ਼ਬਦ ਨੂੰ ਜਿਹਨੇ ਆਪਣੇ ਅੰਦਰ ਵਸਾਇਆ ਹੋਇਆ ਹੈ, ਉਹਦੇ ਅੰਤਰਾਤਮੇ ਨੂੰ ਮੈਲ ਨਹੀਂ ਲੱਗਿਆ ਕਰਦੀ ਤੇ ਉਹਨੂੰ ਬਾਹਰ ਤੀਰਥਾਂ ਤੇ ਜਾ ਕੇ ਨਹਾਉਣ ਦੀ ਵੀ ਕੋਈ ਲੋੜ ਨਹੀਂ। ਮਹਾਰਾਜ ਨੇ ਬਾਣੀ ਅੰਦਰ ਕਿਹਾ ਨਾ, ਸਤਿਗੁਰ ਜੀ ਕਹਿਣ ਲੱਗੇ, ਸਾਧ ਭਲੇ ਅਣਨਹਾਤਿਆਂ ਚੋਰ ਸੇ ਚੋਰਾਂ ਚੋਰ। ਉਹਦਾ ਮਾਇਨਾ ਇਹ ਹੈ ਕਿ ਰੱਬ ਦੇ ਪਿਆਰੇ ਜਿਹੜੇ ਸਾਧੂ ਹਨ, ਉਹ ਜੇ ਤੀਰਥਾਂ ਉੱਪਰ ਜਾ ਕੇ ਨਹੀਂ ਵੀ ਨਹਾਉਂਦੇ, ਉਹ ਤਾਂ ਵੀ ਭਲੇ ਹਨ। ਪਿਆਰਿਓ, ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਤੁਹਾਂ ਸਾਰਿਆਂ ਨੇ ਪੜ੍ਹਿਆ ਨਾ, ਪੜ੍ਹਿਆ ਨਾ? ਕਿਹੜੇ ਤੀਰਥ ਤੇ ਨਹਾਉਣ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਯੋਧਾ ਬਣਿਆ ਸੀ ਜੀ? ਦੱਸੋ ਭਲਾ, ਕਿਹੜੇ ਤੀਰਥ ਉੱਪਰ ਗਿਆ ਸੀ ਉਹ? ਕਿਸੇ ਤੀਰਥ ਤੇ ਨਹੀਂ ਸੀ ਗਿਆ। ਕਿਹੜੇ ਤੀਰਥ ਉੱਪਰ ਜਾ ਕੇ, ਕਿਹੜੇ ਝਰਨੇ, ਕਿਹੜੀ ਨਦੀ, ਕਿਹੜੇ ਤਾਲਾਬ, ਕਿਹੜੇ ਸਰੋਵਰਾਂ ਦੇ ਪੰਜ ਇਸ਼ਨਾਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਬਣਿਆ ਸੀ? ਉਹਦਾ ਇਸ਼ਨਾਨ ਇੱਕੋ ਹੀ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਮੰਨਣਾ, ਹੁਕਮ ਕਮਾਉਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ਼ਨਾਨ ਕੀਤਾ ਤੇ ਅੱਜ ਉਹ ਸਾਡੇ ਯੋਧੇ ਨੇ, ਜਥੇਦਾਰ ਨੇ, ਸਾਡੀ ਕੌਮ ਦੇ ਆਗੂ ਨੇ। ਤੇ ਪਿਆਰਿਓ, ਆਪਾਂ ਸਮਝ ਲਿਆ ਕਰੀਏ ਵੀ ਜਦੋਂ ਸਾਡੀ ਕੌਮ ਦੇ ਉਹ ਵੱਡੇ ਯੋਧੇ ਮਹਾਬਲੀ ਸੂਰਮੇ, ਉਹਨਾਂ ਨੇ ਸ਼ਬਦ ਕਮਾ ਕੇ ਏਡੀਆਂ ਵੱਡੀਆਂ ਬਰਕਤਾਂ ਸ਼ਬਦ ਵਿੱਚੋਂ ਲੈ ਲਈਆਂ, ਆਪਾਂ ਕਿਉਂ ਐਵੇਂ ਸ਼ਬਦ ਤੋਂ ਟੁੱਟੇ ਫਿਰਦੇ ਹੋਏ ਆ? ਕਿਉਂ ਸ਼ਬਦ ਤੋਂ ਟੁੱਟੇ ਫਿਰਦੇ ਆ? ਮਹਾਰਾਜ ਦੱਸਦੇ ਆ, ਕਿਆ ਮਲ ਧੋਈਐ, ਜਿਹੜੇ ਨਾਮ ਰੂਪੀ ਸ਼ਬਦ ਨਾਲ ਜੁੜ ਗਏ ਨੇ, ਗੁਰੂ ਦੇ ਸ਼ਬਦ ਨਾਲ ਜੁੜ ਗਏ ਨੇ, ਉਹਨਾਂ ਨੂੰ ਭਾਈ ਤੀਰਥਾਂ ਦੇ ਨਹਾਉਣ ਦੀ ਕੋਈ ਲੋੜ ਨਹੀਂ ਹੈ। ਗੁਣਾ ਹਾਰ ਪਰੋਏ ਕਿਸ ਕਉ ਰੋਈਐ, ਉਹਨਾਂ ਗੁਣਾਂ ਦਾ ਹਾਰ ਪਰੋ ਲਿਆ ਹੈ। ਰੱਬੀ ਗੁਣ, ਦਇਆ, ਧਰਮ, ਧੀਰਜ, ਸਤ, ਸੰਤੋਖ, ਉਹਨਾਂ ਆਪਣੇ ਗਲੇ ਅੰਦਰ ਹਾਰ ਬਣਾ ਕੇ ਪਹਿਨ ਲਏ ਹਨ। ਕਿਸ ਕਉ ਰੋਈਐ, ਉਹਨਾਂ ਨੂੰ ਹੁਣ ਕਿਸੇ ਹੋਰ ਅੱਗੇ ਜਾ ਕੇ ਪੁਕਾਰ ਕਰਨ ਦੀ, ਰੋਣ ਦੀ ਲੋੜ ਨਹੀਂ ਰਹਿ ਗਈ ਹੈ। ਵਿਚਾਰ ਮਾਰੈ ਤਰੈ ਤਾਰੈ ਉਲਟ ਜੋਨ ਨਾ ਆਵੈ। ਵਿਚਾਰ ਮਾਰੈ, ਗੁਰੂ ਦੇ ਸ਼ਬਦ ਦੀ ਵਿਚਾਰ ਦੀ ਰਾਹੀਂ ਜਿਨ੍ਹਾਂ ਭਲੇ ਲੋਕਾਂ ਨੇ ਆਪਣੇ ਅੰਦਰੋਂ ਹਉ ਨੂੰ ਮਾਰ ਲਿਆ, ਤਰੈ ਤਾਰੈ, ਉਹ ਆਪ ਵੀ ਤਰ ਗਿਆ ਤੇ ਹੋਰਨਾਂ ਨੂੰ ਤਾਰਨ ਦੇ ਲਈ ਇੱਕ ਪੁਲ ਦਾ ਕੰਮ ਵੀ ਕਰਨ ਲੱਗ ਪਿਆ। ਉਲਟ ਜੋਨ ਨਾ ਆਵੇ, ਉਲਟ ਕੇ ਪਰਤ ਕੇ ਮੁੜ ਕੇ ਉਹ ਜੂਨਾਂ ਵਿੱਚ ਨਹੀਂ ਪਿਆ ਕਰਦਾ। ਇੱਕ ਅਡੋਲ ਅਵਸਥਾ ਤੱਕ ਉਸ ਗੁਰਮੁਖ ਦੀ ਸੁਰਤ ਅੱਪੜ ਜਾਂਦੀ ਹੈ। ਆਪ ਪਰਸ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੈ, ਆਪ ਉਹ ਪਾਰਸ ਬਣ ਗਿਆ, ਮਤਲਬ ਜੋ ਹੁਣ ਉਹਦੀ ਸੰਗਤ ਵਿੱਚ ਆਉਂਦਾ ਹੈ ਉਹਨੂੰ ਗੁਰੂ ਸਾਹਿਬ ਦਾ ਸ਼ਬਦ ਸ਼ਬਦ ਦੀ ਚੇਟਕ ਲੱਗ ਜਿਆ ਕਰਦੀ ਹੈ। ਸਾਚ ਸਾਚੇ ਭਾਵੈ, ਪਰਮ ਧਿਆਨੀ ਬਣ ਕੇ ਨਿਰੋਲ ਸੱਚੇ ਪ੍ਰਮਾਤਮਾ ਨੂੰ ਭਾਉਣ ਲੱਗ ਪੈਂਦਾ ਹੈ। ਆਨੰਦ ਅਨਦਿਨ ਹਰਖ ਸਾਚਾ ਦੂਖ ਕਿਲਵਿਖ ਪਰਹਰੇ। ਐਸੇ ਗੁਰਮੁਖ ਦੀ ਜ਼ਿੰਦਗੀ ਦੇ ਅੰਦਰ ਅਨਦਿਨ ਭਾਵ ਹਰ ਰੋਜ਼ ਆਨੰਦ ਹੈ।
ਸੱਚੀ ਖੁਸ਼ੀ ਹੈ, ਉਹਦੇ ਦੁੱਖ ਤੇ ਪਾਪ ਦੂਰ ਹੋ ਗਏ ਹਨ। ਸੱਚ ਨਾਮ ਪਾਇਆ ਗੁਰ ਦਿਖਾਇਆ, ਮੈਲ ਨਾਹੀ ਸੱਚ ਮਨੇ। ਜਦੋਂ ਗੁਰਮੁਖ ਨੇ ਸ਼ਬਦ ਦੇ ਅੰਦਰੋਂ ਸੱਚੇ ਨਾਮ ਦੀ ਪ੍ਰਾਪਤੀ ਕਰ ਲਈ, ਜੋ ਗੁਰੂ ਸਾਹਿਬ ਨੇ ਸਾਨੂੰ ਦਿਖਾਇਆ ਹੈ, ਤਾਂ ਮੈਲ ਨਾਹੀ ਸੱਚ ਮਨੇ, ਤਾਂ ਸੱਚ ਨਾਲ ਜੁੜਨ ਕਰਕੇ ਕਿਸੇ ਪ੍ਰਕਾਰ ਦੀ ਮੈਲ ਉਸ ਨੂੰ ਨਹੀਂ ਲੱਗਿਆ ਕਰਦੀ। ਸੰਗਤ ਮੀਤ ਮਿਲਾਪ ਪੂਰਾ ਨਾਵਣੋ। ਮਹਾਰਾਜ ਕਹਿੰਦੇ ਗੁਰੂ ਜੀ ਦੀ ਸੰਗਤ ਅੰਦਰ ਆ ਕੇ ਸਤ ਸੰਗੀਆਂ ਨਾਲ ਜੁੜ ਕੇ ਸ਼ਬਦ ਦੀ ਵਿਚਾਰ ਕਰਨੀ, ਪੂਰਾ ਨਾਵਣੋ, ਇਹ ਸੱਚਾ ਨਹਾਉਣ ਹੈ ਪਿਆਰਿਓ। ਗਾਵੈ ਗਾਵਣਹਾਰ ਸ਼ਬਦ ਸੁਹਾਵਣੋ। ਤੇ ਇਸ ਤਰੀਕੇ ਨਾਲ ਜਦੋਂ ਕੋਈ ਸਤਿਗੁਰ ਦੇ ਸ਼ਬਦ ਨੂੰ ਗਾਉਣ ਲੱਗਦਾ ਹੈ ਤਾਂ ਗੁਰੂ ਸਾਹਿਬ ਦੀ ਬਾਣੀ ਦੀ ਕਿਰਪਾ ਦੇ ਨਾਲ ਉਸ ਦਾ ਜੀਵਨ ਸੁਹਾਵਣਾ ਬਣ ਜਾਂਦਾ ਹੈ। ਸਾਲਾਹ ਸਾਚੇ ਮਨ ਸਤਿਗੁਰ, ਸਤਿਗੁਰੂ ਨੂੰ ਮੰਨ ਕੇ, ਭਾਵ ਸਤਿਗੁਰੂ ਤੋਂ ਅਗਵਾਈ ਲੈ ਕੇ ਸਾਲਾਹ ਸਾਚੇ, ਸੱਚੇ ਰੱਬ ਦੀ ਸਿਫਤ ਕਰਿਆ ਕਰਦਾ ਹੈ। ਪੁੰਨ ਦਾਨ ਦਇਆ ਮਤੇ, ਇਹੋ ਉਸ ਦੀ ਮੱਤ ਪੁੰਨ ਵਾਲੀ ਹੈ, ਦਾਨ ਵਾਲੀ ਹੈ ਤੇ ਦਇਆ ਵਾਲੀ ਹੈ। ਫਿਰ ਤੋਂ ਸੁਣੋ, ਸਾਲਾਹ ਸਾਚੇ ਮਨ ਸਤਿਗੁਰ, ਸਤਿਗੁਰੂ ਨੂੰ ਮੰਨ ਕੇ ਸੱਚੇ ਰੱਬ ਦੀ ਵਡਿਆਈ ਕਰਨੀ ਹੀ ਸਭ ਤੋਂ ਵੱਡਾ ਪੁੰਨ ਹੈ, ਸਭ ਤੋਂ ਵੱਡਾ ਦਾਨ ਹੈ, ਸਭ ਤੋਂ ਵੱਡੀ ਦਇਆ ਹੈ। ਜੇ ਗੁਰੂ ਜੀ ਦਾ ਸ਼ਬਦ ਨਹੀਂ ਕਮਾਇਆ ਤੇ ਉਂਝ ਗੱਲ ਪੁੰਨ ਦਾਨ ਤੇ ਦਇਆ ਦੀ ਹੋ ਰਹੀ ਹੈ, ਉਹ ਮਹਿਜ਼ ਇੱਕ ਵਿਖਾਵਾ ਹੈ। ਪਿਰ ਸੰਗ ਭਾਵੈ ਸਹਿਜ ਨਾਵੈ, ਬੇਣੀ ਤਾਂ ਸੰਗਮ ਸਤ ਸਤੇ। ਪਿਰ ਸੰਗ ਭਾਵੈ, ਜਿਹੜਾ ਗੁਰਮੁਖ ਸ਼ਬਦ ਦੀ ਸਿੱਖਿਆ ਲੈ ਕੇ ਵਾਹਿਗੁਰੂ ਦੀ ਸੰਗਤ ਅੰਦਰ ਅੱਪੜ ਜਾਂਦਾ ਹੈ, ਜਿਹਨੂੰ ਅੰਦਰੋਂ ਜਿਹਦੀ ਸੁਰਤ ਨੂੰ ਰੱਬ ਜੀ ਦਾ ਸੰਗ ਮਿਲ ਜਾਂਦਾ ਹੈ, ਸਹਿਜ ਨਾਵੈ, ਉਹ ਤੇ ਭਾਈ ਸੁਤੇ ਹੀ ਨਹਾਉਣ ਲੱਗ ਪਿਆ, ਮਤਲਬ ਸੱਚੇ ਤੀਰਥ ਉੱਪਰ ਉਹਦਾ ਇਸ਼ਨਾਨ ਹੋਣ ਲੱਗ ਪਿਆ, ਉਹ ਤੇ ਸਭ ਤੋਂ ਵੱਡੇ ਸੰਗਮ ਦੇ ਉੱਪਰ ਪਹੁੰਚ ਗਿਆ ਹੈ। ਆਰਾਧ ਏਕੰਕਾਰ ਸਾਚਾ, ਮਹਾਰਾਜ ਕਹਿੰਦੇ ਇਹ ਅਵਸਥਾ ਪ੍ਰਾਪਤ ਕਰਨ ਲਈ ਪਿਆਰਿਆ ਆਰਾਧ ਏਕੰਕਾਰ ਸਾਚਾ, ਤੂੰ ਆਰਾਧਿਆ ਕਰ ਕਿਹਨੂੰ? ਏਕੰਕਾਰ ਨੂੰ, ਇੱਕ ਰੱਬ ਨੂੰ ਧਿਆਇਆ ਕਰ ਤੂੰ। ਨਿਤ ਦੇ ਚੜ੍ਹੈ ਸਵਾਇਆ, ਏਕੰਕਾਰ ਨਿਤ ਹੀ ਸਾਨੂੰ ਦਾਤਾਂ ਦਿੰਦਾ, ਉਹਦੀਆਂ ਦਾਤਾਂ ਸਦਾ ਹੀ ਚੜ੍ਹਦੀਆਂ ਹੀ ਜਾਂਦੀਆਂ ਹਨ, ਵੱਧਦੀਆਂ ਹੀ ਜਾਂਦੀਆਂ ਹਨ। ਗਤ ਸੰਗ ਮੀਤਾ ਸੰਤ ਸੰਗਤ, ਗੁਰੂ ਜੀ ਦੀ ਸੰਗਤ ਅੰਦਰ ਆ ਕੇ ਗਤ ਉੱਚੀ ਅਵਸਥਾ ਬਣ ਜਾਂਦੀ ਹੈ। ਕਰ ਨਦਰ ਮੇਲ ਮਿਲਾਇਆ, ਜਦੋਂ ਸਤਿਗੁਰੂ ਆਪਣੀ ਮਿਹਰ ਦੀ ਨਜ਼ਰ ਕਰਦੇ ਆ ਨਾ, ਭਾਵ ਆਪਣਾ ਉਪਦੇਸ਼ ਸਿੱਖ ਨੂੰ ਦੇ ਦਿੰਦੇ ਆ, ਫਿਰ ਸਿੱਖ ਨੂੰ ਮੇਲ ਮਿਲਾਇਆ, ਪਰਮੇਸ਼ਰ ਦੇ ਅੰਦਰ ਮਿਲਾ ਦਿੰਦੇ ਹਨ, ਰੱਬ ਜੀ 'ਚ ਅਭੇਦ ਕਰ ਦਿੰਦੇ ਹਨ। ਅੱਗੋਂ ਦੱਸਦੇ ਆ, ਕਹਿਣ ਕਹੈ ਸਭ ਕੋਏ ਕੇਵਡ ਆਖੀਐ। ਕਹਿਣ ਕਹੈ, ਕਹਿਣ ਨੂੰ ਤੇ ਹਰ ਕੋਈ ਰੱਬ ਜੀ ਨੂੰ ਕਹਿ ਰਿਹਾ ਹੈ, ਉਹਦਾ ਨਾਮ ਜਪ ਰਿਹਾ ਹੈ, ਪਰ ਕੇਵਡ ਆਖੀਐ, ਪਰ ਰੱਬ ਜੀ ਨੂੰ ਕਿੱਡਾ ਕੁ ਵੱਡਾ ਅਸੀਂ ਆਖੀਏ। ਉਹ ਤਾਂ ਕਹਿ ਸਕਦੇ ਆ ਨਾ, ਸੁਣ ਵੱਡਾ ਆਖੈ ਸਭ ਕੋਏ ਕੇਵਡ ਵੱਡਾ ਡੀਠਾ ਹੋਏ। ਜੇ ਅਸੀਂ ਦੇਖਿਆ ਹੋਵੇ, ਜੇਕਰ ਅਸੀਂ ਆਪ ਉਹਦਾ ਦਰਸ਼ਨ ਹਾਲੇ ਤੱਕ ਨਹੀਂ ਕੀਤਾ, ਕੇਵਲ ਸੁਣ ਸੁਣ ਕੇ ਕਹਿ ਰਹੇ ਹਾਂ ਵੀ ਰੱਬ ਮਹਾਨ ਹੈ, ਰੱਬ ਵੱਡਾ ਹੈ, ਫਿਰ ਤੇ ਸੁਣੀਆਂ ਸੁਣਾਈਆਂ ਗੱਲਾਂ ਹੈ ਪਿਆਰਿਓ ਸਾਡੀਆਂ, ਕੇਵਲ ਤੇ ਕੇਵਲ। ਮਹਾਰਾਜ ਕਹਿੰਦੇ ਹਉ ਮੂਰਖ ਨੀਚ ਅਜਾਣ, ਪਾਤਸ਼ਾਹ ਅਸੀਂ ਤੇ ਮੂਰਖ ਹਾਂ, ਬੜੇ ਨਿਮਾਣੇ ਹਾਂ, ਨਾ ਸਮਝ ਹਾਂ, ਸਮਝਾਂ ਸਾਖੀਐ, ਅਸੀਂ ਤੇ ਸਾਖੀ ਦੀ ਰਾਹੀਂ ਸਮਝਦੇ ਹਾਂ, ਸਾਨੂੰ ਤੇ ਕੋਈ ਨਾ ਕੋਈ ਦ੍ਰਿਸ਼ਟਾਂਤ ਦਿਓ, ਸੌਖੀ ਜਿਹੀ ਕਰਕੇ ਗੱਲ ਸਮਝਾਓ ਤਾਂ ਜੋ ਸਾਨੂੰ ਮੂਰਖਾਂ ਨੂੰ ਗੱਲ ਸਮਝ ਆ ਜਾਵੇ। ਸੱਚ ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਤਿਤ ਮਨ ਮਾਨਿਆ ਮੇਰਾ। ਸੱਚ ਗੁਰ ਕੀ ਸਾਖੀ, ਗੁਰੂ ਜੀ ਦੀ ਸੱਚੀ ਸਿੱਖਿਆ ਅੰਮ੍ਰਿਤ ਭਾਖੀ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਦਾ ਵਖਿਆਨ ਕਰਦੀ ਹੈ। ਭਾਖੀ ਦਾ ਅਰਥ ਬੋਲਣਾ, ਆਖਣਾ। ਪਰਮੇਸ਼ਰ ਦੇ ਨਾਮ ਦਾ ਵਖਿਆਨ ਕਰਦੀ ਹੈ ਗੁਰੂ ਦੀ ਸਿੱਖਿਆ। ਤਿਤ ਮਨ ਮਾਨਿਆ ਮੇਰਾ। ਮਹਾਰਾਜ ਕਹਿੰਦੇ ਇਸ ਅੰਮ੍ਰਿਤ ਸਾਖੀ ਦੇ ਨਾਲ, ਵਾਹਿਗੁਰੂ ਦੇ ਨਾਮ ਦੇ ਨਾਲ, ਭਾਵ ਗੁਰੂ ਸਾਹਿਬ ਦੀ ਸੱਚੀ ਸਿੱਖਿਆ ਨਾਲ ਮੇਰਾ ਮਨ ਮੰਨ ਗਿਆ ਹੈ। ਮਨ ਹੁਣ ਜੁੜ ਗਿਆ ਹੈ, ਮਨ ਮੰਨ ਗਿਆ ਹੈ। ਹੁਣ ਕੀ ਹੋਇਆ ਜੀ ਅੱਗੇ? ਕੂਚ ਕਰੈ ਆਵੈ ਬਿਖ ਲਾਦੇ, ਸ਼ਬਦ ਸੱਚਾ ਗੁਰ ਮੇਰਾ, ਸ਼ਬਦ ਸੱਚਾ ਗੁਰ ਮੇਰਾ। ਸੱਚੇ ਗੁਰੂ ਦੇ ਸ਼ਬਦ ਨੇ ਸਾਨੂੰ ਇਹ ਸੋਝੀ ਦੇ ਦਿੱਤੀ, ਕੂਚ ਕਰੈ ਆਵੈ ਬਿਖ ਲਾਦੇ, ਕਿ ਜਿਹੜੇ ਲੋਕੀ ਬਿਖ ਨਾਲ ਭਰੇ ਹੋਏ ਆਉਂਦੇ ਹਨ, ਭਾਵ ਜਿਨ੍ਹਾਂ ਨੇ ਹਾਲੇ ਤੀਕਰ ਸਤਿਗੁਰ ਦੇ ਸ਼ਬਦ ਦੀ ਸੋਝੀ ਨਹੀਂ ਲਈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੇ ਅਧੀਨ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਜ਼ਾਇਆ ਕੀਤਾ ਜਿਨ੍ਹਾਂ ਲੋਕਾਂ ਨੇ, ਐਸੇ ਲੋਕ ਤੇ ਜਿਹੋ ਜਿਹੇ ਆਉਂਦੇ ਹਨ ਉਹੋ ਜਿਹੇ ਹੀ ਚਲੇ ਜਾਂਦੇ ਹਨ। ਕੂਚ ਕਰੈ ਆਵੈ ਬਿਖ ਲਾਦੇ, ਜੋ ਬਿਖ ਨਾਲ ਲੱਦੇ ਹੋਏ ਆਏ, ਸ਼ਬਦ ਨਾਲੋਂ ਟੁੱਟੇ ਰਹੇ, ਉਹ ਬਿਖ ਨਾਲ ਲੱਦੇ ਹੋਏ ਹੀ ਇਸ ਮਾਤ ਲੋਕ ਚੋਂ ਚਲੇ ਗਏ, ਭਾਵ ਕੁਝ ਨਹੀਂ ਖੱਟ ਕੇ ਗਏ। ਚਲੇ ਜੁਆਰੀ ਦੋਏ ਹੱਥ ਝਾਰ, ਖਾਲੀ ਹੀ ਗਏ ਇੱਥੋਂ, ਕੋਈ ਖੱਟੀ ਨਹੀਂ ਖੱਟੀ ਉਹਨਾਂ। ਆਖਣ ਤੋਟ ਨਾ ਭਗਤ ਭੰਡਾਰੀ, ਭਰਪੁਰ ਰਹਿਆ ਸੋਈ। ਆਖਣ ਤੋਟ, ਰੱਬ ਜੀ ਦੀ ਸਿਫਤ ਕਰਨ ਵਿੱਚ ਪਿਆਰਿਓ ਕੋਈ ਤੋਟਾ ਨਹੀਂ ਹੈ, ਕੋਈ ਘਾਟ ਨਹੀਂ ਆਉਂਦੀ, ਜਿੰਨੀ ਕਰ ਲਈਏ ਓਨੀ ਹੀ ਥੋੜ੍ਹੀ ਹੈ। ਦੁਨਿਆਵੀ ਵਸਤੂ ਦੀ ਬਾਬਤ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਸਟੋਰ ਦੇ ਉੱਪਰ ਚਾਰ ਚੀਜ਼ਾਂ ਸੀ, ਮੇਰੇ ਨਾਲੋਂ ਪਹਿਲਾਂ ਲਾਈਨ ਦੇ ਅੰਦਰ ਚਾਰ ਬੰਦੇ ਸੀ, ਉਹ ਚਾਰ ਦੇ ਚਾਰ ਚੁੱਕ ਕੇ ਲੈ ਗਏ, ਮੈਂ ਦੱਸੋ ਕੀ ਕਰਾਂ? ਵਾਹਿਗੁਰੂ ਦੀ ਭਗਤੀ ਬਾਬਤ ਇਹ ਨਹੀਂ ਕਹਿ ਸਕਦੇ ਕਿ ਜੀ ਬੜੇ ਭਗਤ ਹੋਏ ਆ, ਉਹ ਸਾਰੇ ਭਗਤੀ ਕਰ ਕਰਕੇ ਰੱਬ ਦੀ ਭਗਤੀ ਦਾ ਭੰਡਾਰਾ ਖਾਲੀ ਕਰ ਗਿਆ, ਹੁਣ ਮੈਂ ਦੱਸੋ ਕੀ ਕਰਾਂ, ਮੇਰੇ ਵਾਸਤੇ ਤਾਂ ਕੁਝ ਛੱਡਿਆ ਹੀ ਨਹੀਂ। ਮਹਾਰਾਜ ਕਹਿੰਦੇ ਆਖਣ ਤੋਟ ਨਾ ਭਗਤ ਭੰਡਾਰੀ, ਰੱਬ ਜੀ ਦੀ ਭਗਤੀ ਦੇ ਭੰਡਾਰੇ ਅੰਦਰ ਕੋਈ ਤੋਟਾ ਨਹੀਂ ਹੈ ਪਿਆਰਿਓ। ਭਰਪੁਰ ਰਹਿਆ ਸੋਈ, ਉਹਦਾ ਖਜ਼ਾਨਾ ਤੇ ਸਦਾ ਹੀ ਭਰਪੂਰ ਹੈ, ਭਰਿਆ ਪਿਆ ਹੈ। ਨਾਨਕ ਸਾਚ ਕਹੈ ਬੇਨੰਤੀ। ਹੁਣ ਇੱਥੋਂ ਗੁਰੂ ਨਾਨਕ ਜੀ ਮਹਾਰਾਜ ਕਹਿ ਰਹੇ ਆ, ਹੇ ਦੁਨੀਆ ਦੇ ਲੋਕੋ, ਮੈਂ ਸੱਚੀ ਗੱਲ ਤੁਹਾਨੂੰ ਆਖਦਾ ਹਾਂ ਬੇਨਤੀ ਰੂਪ ਦੇ ਵਿੱਚ, ਮਨ ਮਾਂਜੈ ਸੱਚ ਸੋਈ। ਸੱਚਾ ਸੇਵਕ ਉਹ ਹੈ ਜਿਸ ਨੇ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਦੇ ਨਾਲ ਮਾਂਜ ਲਿਆ ਹੈ, ਧੋ ਲਿਆ ਹੈ। ਸੋ ਇਉਂ ਸਾਧ ਸੰਗਤ ਅੱਜ ਦੇ ਇਸ ਪਾਵਨ ਸ਼ਬਦ ਵਿੱਚੋਂ ਸਤਿਗੁਰ ਜੀ ਨੇ ਮਿਹਰ ਦੇ ਘਰ ਆ ਕੇ ਜੋ ਮੁੱਖ ਵਾਕ ਰੂਪ ਦੇ ਵਿੱਚ ਬਖਸ਼ਿਸ਼ ਕੀਤਾ, ਸਾਨੂੰ ਸਮਝਾਇਆ ਹੈ ਕਿ ਭਾਈ ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਤੀਰਥਾਂ ਉੱਪਰ ਨਹਾਉਣ ਜਾਂਦੇ ਹੋ ਪਿਆਰਿਓ, ਸੱਚਾ ਤੀਰਥ ਹੈ ਵਾਹਿਗੁਰੂ ਦਾ ਨਾਮ।
ਤੇ ਇਹ ਨਾਮ, ਇਹਦੀ ਸੱਚੀ ਸੋਝੀ, ਸੱਚੀ ਸਿੱਖਿਆ ਸਾਨੂੰ ਪ੍ਰਾਪਤ ਹੁੰਦੀ ਹੈ ਗੁਰੂ ਦੇ ਸ਼ਬਦ ਵਿੱਚੋਂ, ਗੁਰਬਾਣੀ ਵਿੱਚੋਂ। ਇਸ ਲਈ ਯਤਨ ਕਰਿਆ ਕਰੀਏ, ਜਦੋਂ ਵੀ ਸਮਾਂ ਬਣਦਾ ਥੋੜ੍ਹਾ ਬਹੁਤ ਸ਼ਬਦ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਬਾਣੀ ਦੀ ਸਿੱਖਿਆ ਨੂੰ ਆਪਣੇ ਜੀਵਨ ਅੰਦਰ ਵਸਾਈਏ, ਤਾਂ ਜੋ ਜਨਮ ਜੀਵਨ ਸਫਲ ਸੁਖੀਆ ਸੁਹੇਲਾ ਹੋਵੇ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।